ਨੂੰ ਮਿਊਜ਼ਿਕ ਲਾਈਨ ਦੇ ਵਿੱਚ ਲਗਭਗ 5 ਸਾਲ ਹੋ ਗਏ। ਮੈਨੂੰ ਲੱਗਦਾ ਮੇਰਾ ਸਹੀ ਟਾਈਮ ਹੁਣ ਕਲਟੀ ਮਾਰਨ ਦਾ ਇਹਦੇ ਵਿੱਚੋਂ ਵੀ।
ਆਪਣਾ ਪੰਜਾਬ ਦਾ ਸਿੰਗਰ ਹੈ Kaka, ਤੇ ਕਾਕੇ ਦੇ ਗਾਣੇ ਆਪਾਂ ਤਕਰੀਬਨ 4-5 ਸਾਲਾਂ ਤੋਂ ਸੁਣ ਰਹੇ ਹਾਂ। 4-5 ਸਾਲਾਂ ਤੋਂ Kaka ਇਸ ਇੰਡਸਟਰੀ 'ਚ ਆਪਣੇ ਗਾਣੇ ਗਾ ਰਿਹਾ ਹੈ ਤੇ ਹੁਣ ਇੱਕ ਵਾਇਰਲ ਵੀਡੀਓ ਉਹਦੀ ਬਣੀ ਹੋਈ ਹੈ, ਜਿਸ ਵੀਡੀਓ 'ਚ ਉਹ ਕਹਿ ਰਿਹਾ ਕਿ ਮੈਂ ਹੁਣ Punjabi music industry ਨੂੰ ਛੱਡਣ ਦਾ ਫੈਸਲਾ ਲੈ ਲਿਆ। ਐਡਾ ਵੱਡਾ ਫੈਸਲਾ ਕਾਕੇ ਨੇ ਕਿਉਂ ਲਿਆ, ਜਦ ਕਿ ਹੁਣ Kaka ਸਕਸੈਸ ਵੱਲ ਵੱਧ ਰਿਹਾ ਸੀ? ਉਹਦੇ ਵਿਚਲੀ ਗੱਲ ਕੀ ਸੀ ਕਿ ਕਾਕੇ ਨੇ ਮਿਊਜ਼ਿਕ ਇੰਡਸਟਰੀ ਨੂੰ ਛੱਡਣ ਦਾ ਫੈਸਲਾ ਲਿਆ? ਇਸ ਵੀਡੀਓ 'ਚ ਆਪਾਂ ਅੱਗੇ ਗੱਲ ਕਰਦੇ ਹਾਂ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਜਦ ਵੀ ਆਪਾਂ ਕੋਈ ਕੰਮ ਸ਼ੁਰੂ ਕਰਨ ਦਾ ਸੋਚਦੇ ਹਾਂ, ਆਪਣੇ ਦਿਮਾਗ 'ਚ ਹੁੰਦਾ ਕਿ ਉਸ ਕੰਮ ਨੂੰ ਕਰਕੇ ਆਪਾਂ ਨੂੰ ਸਕਸੈਸ ਮਿਲੂਗੀ। ਜੇ ਆਪਾਂ ਉਸ ਕੰਮ ਨੂੰ ਲੈ ਕੇ ਮਿਹਨਤ ਕਰਦੇ ਹਾਂ, ਸੀਰੀਅਸ ਹੁੰਦੇ ਹਾਂ, ਤਾਂ ਸਕਸੈਸ ਮਿਲਦੀ ਵੀ ਹੈ। ਪਰ ਜਦੋਂ ਆਪਾਂ ਉਸ ਕੰਮ 'ਚ ਐਂਟਰ ਹੁੰਦੇ ਹਾਂ, ਐਂਟਰ ਹੁੰਦਿਆਂ ਸਾਰ ਆਪਾਂ ਨੂੰ ਹੌਲੀ ਹੌਲੀ ਦਿਨ ਪਰ ਦਿਨ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਪਤਾ ਲੱਗਣ ਲੱਗਦੀਆਂ ਕਿ ਇਸ ਕੰਮ ਦੀਆਂ ਬਰੀਕੀਆਂ ਕੀ ਹੈ, ਇਹਦੇ ਫਾਇਦੇ ਕੀ ਹੈ ਤੇ ਇਹਦੇ ਕੀ ਨੁਕਸਾਨ ਆਪਾਂ ਨੂੰ ਹੋ ਸਕਦੇ ਹੈ। ਤੇ ਹੁਣ ਕਾਕੇ ਨਾਲ ਵੀ ਇੱਦਾਂ ਹੀ ਹੋਇਆ। ਕਾਕੇ ਨੇ ਕਿਹਾ ਕਿ ਜੋ ਮੇਰੇ ਪ੍ਰੋਡਿਊਸਰਸ ਨੇ, ਜੋ ਮੇਰੇ ਡਿਸਟ੍ਰੀਬਿਊਸ਼ਨ 'ਚ ਹੈਲਪ ਕਰਦੇ ਨੇ, ਸਕਾਈ ਡਿਜੀਟਲ ਜੋ ਕੰਪਨੀ ਹੈ, ਉਹਨੇ ਮੇਰੇ ਨਾਲ ਧੋਖਾ ਕੀਤਾ ਤੇ ਮੈਨੂੰ YouTube ਦੇ ਇਨਕਮ ਹੋ ਗਈ, ਮੇਰੇ ਸ਼ੋਜ਼ ਦੇ ਇਨਕਮ ਹੋ ਗਈ ਤੇ ਹੋਰ ਬਾਕੀ ਇਨਕਮ ਜੋ ਹੋ ਗਈਆਂ, ਉਹ ਮੇਰੇ ਤੱਕ ਪਹੁੰਚਦੀਆਂ ਹੀ ਨਹੀਂ। ਉਹ ਰਸਤੇ 'ਚ ਹੀ ਕਿਤੇ ਇਹਨਾਂ ਕੋਲ ਹੀ ਰੁਲ ਖੁਲ ਕੇ ਰਹਿ ਜਾਂਦੀਆਂ ਤੇ ਮੰਗਣ ਤੋਂ ਬਾਅਦ ਵੀ ਮੈਨੂੰ ਜ਼ਿਆਦਾ ਧਮਕੀਆਂ ਮਿਲਦੀਆਂ ਜਾਂ ਮੈਨੂੰ ਇਹ ਕਿਹਾ ਜਾਂਦਾ ਕਿ ਅਸੀਂ ਤੈਨੂੰ ਇਹ ਪੈਸਾ ਦੇਣਾ ਹੀ ਨਹੀਂ। ਕਾਕੇ ਨੇ ਇਹ ਕਿਹਾ ਕਿ ਮੈਂ ਆਪਣਾ ਕੋਈ ਹੋਰ ਫੀਲਡ ਚੁਣ ਸਕਦਾ ਸੀ, ਪਰ ਮੈਂ ਗਾਇਕੀ ਨੂੰ ਚੁਣਿਆ। ਪਰ ਹੁਣ ਗਾਇਕੀ 'ਚ ਆਉਣ ਤੋਂ ਬਾਅਦ ਇਹਦੀਆਂ ਜੋ ਬਰੀਕੀਆਂ ਪਤਾ ਲੱਗੀਆਂ, ਇਸ ਤੋਂ ਬਾਅਦ ਪਤਾ ਲੱਗਦਾ ਕਿ ਹਰ ਇੱਕ ਇੰਡਸਟਰੀ ਦੂਰ ਤੋਂ ਸੋਹਣੀ ਲੱਗਦੀ ਹੈ, ਪਰ ਉਹਦੇ ਵਿੱਚ ਐਂਟਰ ਕਰਕੇ ਹੀ ਪਤਾ ਲੱਗਦਾ ਕਿ ਇਹਦੇ ਕੀ ਨੁਕਸਾਨ ਹੈ ਤੇ ਕੀ ਫਾਇਦੇ ਹੈ।